ਇਹ ਸਿਸਟਮ ਤੋਂ ਤੇ ਜਿੰਨੇ ਵੀ ਫਿਲਮ ਡਾਇਰੈਕਟਰ ਪ੍ਰੋਡਿਊਸਰ ਜਾਂ ਜਿੰਨੇ ਵੀ ਐਕਟਰ ਨੇ ਅਸੀਂ ਇਹਨਾਂ ਨੂੰ ਅਪੀਲ ਕਰਦੇ ਰਹੇ ਹਾਂ ਕਿ ਜੇ ਤੁਸੀਂ ਕੋਈ ਸਿੱਖੀ ਹਿਸਟਰੀ ਤੇ ਫਿਲਮ ਬਣਾਉਣੀ ਆ ਤਾਂ ਘੱਟੋ ਘੱਟ ਸਿੱਖਾਂ ਨੂੰ ਇਸ ਗੱਲ ਦੇ ਵਿੱਚ ਪ੍ਰੋਸੈਸ 'ਚ ਲਿਆ ਜਾਵੇ ਕਿ ਤੁਸੀਂ ਕਿਹੜੇ ਕਨਸੈਪਟ ਤੇ ਫਿਲਮ ਬਣਾ ਰਹੇ ਹੋ ਕਿਦੇ ਉੱਤੇ ਬਣਾ ਰਹੇ ਹੋ ਤੇ ਇਹਦੀ ਸਟੋਰੀ ਕੀ ਆ ਦੂਜੀ ਗੱਲ ਇਹਦੇ ਪਾਤਰ ਕੌਣ ਹੋਣਗੇ ਇਹਦੇ ਪਾਤਰ ਮੁੰਨੇ ਕੌਣੇ ਹੋਣਗੇ ਇਹਦੇ ਪਾਤਰ दारू ਪੀਣ ਵਾਲੇ ਹੋਣਗੇ ਇਹਦੇ ਪਾਤਰ ਤਮਾਕੂ ਖਾਣ ਵਾਲੇ ਹੋਣਗੇ ਸਾਡੀ ਸਿੱਖ ਹਿਸਟਰੀ ਦੇ ਵਿੱਚ ਹਰੀ ਸਿੰਘ ਨਲਵਾ ਜੱਸਾ ਸਿੰਘ ਆਲੂ ਵਾਲੀ ਆਜਾ ਸਾਡੇ ਵੱਡੇ ਕਰੈਕਟਰ ਜਿਹੜੇ ਨੇ ਜਿਨ੍ਹਾਂ ਦੇ ਸਿਰ ਤੇ ਅਸੀਂ ਜਿਉਂਨੇ ਆ ਉਹਨਾਂ ਦੇ ਕਰੈਕਟਰ ਨੂੰ ਨਿਭਾਉਣ ਲਈ ਦਿੱਤੀ ਗਰੇਵਾਲ ਹੁਣੀ ਜਾਂ ਹੋਰ ਲੋਕ ਜਿਹੜੇ ਨੇ ਇਹ ਇਦਾਂ ਦਾ ਤਮਾਸ਼ਾ ਜਿਹੜਾ ਸਾਡੀ ਹਿਸਟਰੀ ਨਾਲ ਕਰ ਰਹੇ ਨੇ ਤੇ ਸਾਨੂੰ ਸਖਤ ਦਰਾਜ ਆ ਰਹਿਊਗਾ ਅਸੀਂ ਕਿਸੇ ਵੀ ਕੀਮਤ ਤੇ ਇਹ ਜਿਹੜੀਆਂ ਫਿਲਮਾਂ ਨਹੀਂ ਚੱਲਣ ਦੇਾਂਗੇ ਆਵੇਂ ਉਹਦੇ ਨੂੰ ਸਾਨੂੰ ਕੋਈ ਵੀ ਕੀਮਤ ਜਿਹੜੀ ਆ ਅਦਾ ਕਰਨੀ ਪਵੇ। ਹਾਂ ਜੀ। ਪਰ ਹੁਣ ਕੀ ਮੈਸਜ ਹੈ ਜਿਹੜਾ ਬੱਤੀ ਹੋਈ ਹੈ ਕੀ ਕਰਕੇਗਾ? ਪ੍ਰਸ਼ਾਸਨ ਨਾਲ ਇਹ ਆ ਇਹ ਜਾਦੇ ਨੇ ਤੇ ਅਸੀਂ ਘਟਾ। ਇੰਨੀ ਹੀ ਗੱਲ ਆ ਬਸ। ਉਹਦੇ ਲਈ ਉਹਦੇ ਲਈ ਦੇਖੋ ਅਸੀਂ ਫਿਲਮ ਬੰਦ ਕਰਾਉਣਾ ਹੈ। ਪਰ ਸਟੇਟ ਚਲਵਾਉਣਾ ਚਾਹੁੰਦੀ ਆ। ਸਮਝੋ ਮੇਰੀ ਗੱਲ। ਗਿੱਪੀ ਗਰੇਵਣ ਹੁਣਾਂ ਕੋਲ ਪੈਸਾ ਬਹੁਤ ਆ ਤੇ ਜਿਹੜਾ ਜਿਹੜੇ ਮੌਲ ਨੇ ਖਰੀਦੀ ਆ ਇਹਨਾਂ ਕੋਲ ਪ੍ਰਸ਼ਾਸਨ ਇਹਨਾਂ ਕੋਲ ਸਿਸਟਮ ਸਾਰਾ ਇਹਨਾਂ ਦੇ ਕੋਲ ਆ। ਭਗਵਾਨ ਤਮਾਨ ਹੋਣੀ ਜਾਂ ਦਿੱਲੀ ਤੋਂ ਲੈ ਕੇ ਥੱਲੇ ਤੱਕ ਜਿਹੜੇ ਕਿ ਸਿੱਖ ਹਿਸਟਰੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਕੱਲ ਨੂੰ ਜਿਵੇਂ ਕਿ ਅੱਜ ਰਾਮਲੀਲਾ ਨਾਲ ਹੋ ਰਿਹਾ ਜਿਵੇਂ ਭਗਵਾਨ ਰਾਮਚੰਦਰ ਨਾਲ ਹੋ ਰਿਹਾ ਜਿਵੇਂ ਹਨੂਮਾਨ ਨਾਲ ਹੋ ਰਿਹਾ ਜਿਵੇਂ ਹਿੰਦੂ ਅਵਤਾਰਾਂ ਨਾਲ ਹੋ ਰਿਹਾ ਇਸੇ ਤਰਜ਼ ਦੇ ਉੱਤੇ ਹੀ ਕੱਲ ਨੂੰ ਸਿੱਖ ਹਿਸਟਰੀ ਦੇ ਨਾਇਕਾਂ ਤੇ ਪਾਤਰਾਂ ਨਾਲ ਹੋਊਗਾ ਇਵੇਂ ਹੀ ਇੱਕ ਪਾਸੇ दारू ਦੀ ਗਲਾਸੀ ਰੱਖੀ ਹੋਊਗੀ ਤੇ ਇੱਕ ਪਾਸੇ ਚੂੜਾ ਪਾ ਕੇ ਮੁੰਨੇ ਕੋਨੇ ਲੋਕ ਜਿਹੜੇ ਨੇ ਇੱਕ ਕੈਰੈਕਟਰ ਨਭਾਰੇ ਆਉਣਗੇ ਸਿੱਟਾ ਕੀ ਸਿੱਟਾ ਕੀ ਕੱਢ ਕੇ ਚੱਲਿਓ ਉਹ ਰੋ ਆਏ ਸੀ ਹੁਣ ਸਿੱਟਾ ਕੀ ਨਿਕਲਿਆ ਪਾਪਾ ਜੀ ਪ੍ਰਸ਼ਾਸਨ ਸਿੱਟਾ ਹੁਣ ਕੋਈ ਲੈਟਰ ਦਿੱਤਾ ਸੀ ਤੁਸੀਂ ਵੀ ਇਹ ਫਿਲਮਾਂ ਨਹੀਂ ਅਸੀਂ ਵੇਖੋ ਮੇਰੀ ਗੱਲ ਸੁਣੋ ਲੈਟਰ ਉਸ ਚੀਜ਼ ਦਾ ਦਿੱਤਾ ਜਾਣਾ ਹੁੰਦਾ ਜਿੱਤੇ ਕੋਈ ਸ਼ੱਕ ਹੋਏ ਸਾਨੂੰ ਤਾਂ ਸਾਡੀ ਇੱਕ ਸੰਸਥਾ ਆ ਉਹਨਾਂ ਨੇ 150 ਲੈਟਰ ਇਹਨਾਂ ਨੂੰ ਲਿਖਿਆ ਜੀ 150 ਲੈਟਰ ਲਿਖਿਆ ਇਹਨਾਂ ਦੇ ਐਕਟਰਾਂ ਨੂੰ ਇਹਨਾਂ ਦੇ ਡਾਇਰੈਕਟਰਾਂ ਨੂੰ ਸਾਰਿਆਂ ਨੂੰ ਕਿ ਤੁਸੀਂ ਇਹ ਇਹਨਾਂ ਦੇ ਉੱਤੇ ਫਿਲਮਾਂ ਨਾ ਬਣਾਓ ਜਦੋਂ ਕਿ ਇਹਨਾਂ ਨੂੰ ਪਤਾ ਆ ਬੋਲੇ ਜੋ ਨਿਆਲ ਫਿਲਮ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਫਿਲਮਾਂ ਪੰਜਾਬ ਦੇ ਵਿੱਚ ਜੰਦੀ ਬਣੀਆਂ ਨੇ ਕੰਟਰੋਵਰਸ਼ੀਅਲ ਰਹੀਆਂ ਨੇ ਉਹਨਾਂ ਦੇ ਉੱਤੇ ਅਸੀਂ ਸਿਨੇਮਾ ਦੀ ਧੰਨ ਤੋੜ ਤੱਕ ਹੋਈ ਬੰਦਿਆਂ ਦੀ ਸਿਰ ਭਾਟੇ ਬਹੁਤ ਕੁਝ ਹੋਇਆ ਫਿਰ ਵੀ ਕੌਣ ਲੋਕ ਨੇ ਜਿਹੜੇ ਇਹਨਾਂ ਫਿਲਮਾਂ ਦੇ ਉੱਤੇ ਪੈਸਾ ਲਾ ਕੇ ਤੇ ਜਾਣਬੁੱਝ ਕੇ ਫਿਰ ਇਹ ਸਿਆਪਾ ਛੇੜਦੇ ਨੇ ਤੁਸੀਂ ਜੀ ਕਈ ਸ਼ਹਿਰਾਂ ਦੇ ਵਿੱਚ ਦੇਖਣ ਗਈਆਂ ਨੇ ਤੁਹਾਨੂੰ ਵੀ ਕਿਉਂ ਵਿਰੋਧ ਆਏਗਾ ਜੀ ਇਸ ਫਿਲਮ ਦਾ ਬੜੀ ਸਾਰੀ ਚੋਡੀਗਰ ਵੀ ਕਰ ਜਦੋਂ ਤੁਸੀਂ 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 ਮੈਨੂੰ ਇਹ ਦੱਸੋ ਕਿ ਇੱਕ ਇੱਕ ਚਾਰ ਬੰਦਿਆਂ ਦਾ ਪੰਥ ਨਹੀਂ ਹੈ ਪਹਿਲੀ ਗੱਲ ਤਾਂ ਇੱਕ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੈਂਬਰ ਇਹ ਇਕੱਲੀਆਂ ਨਿਹੰਗ ਸਿੰਘ ਜਥੇਬੰਦੀਆਂ ਪੰਥ ਨਹੀਂ ਆ ਪੰਥ ਇੰਡੀਵਿਜੂਅਲ ਵੀ ਆ ਪੰਥ ਹਰ ਥਾਂ ਮੌਜੂਦ ਆ ਪੰਥ ਸਮਾਜਿਕ ਦੀ ਆ ਪੰਥ ਐਸਡੀਪੀਸੀ ਵੀ ਆ ਤੇ ਪੰਥ ਉਹ ਵੀ ਨੇ ਜਿਹੜੇ ਘਰਾਂ 'ਚ ਵਸ ਰਹੇ ਨੇ ਘਰਾਂ ਵਾਲਿਆਂ ਨੂੰ ਤਾਂ ਪਤਾ ਵੀ ਨਹੀਂ ਹੈ ਜੇ ਚਾਰ ਬੰਦੇ ਉੱਠ ਕੇ ਫਿਲਮ ਵੇਖ ਕੇ ਕਹਿ ਦੇਣ ਵੀ ਫਿਲਮ ਠੀਕ ਆ ਕਿ ਬੀ ਗਰੇਵਾਲ ਦੀ ਇਹ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਹੜੀ ਗੱਲ ਦੇ ਵਿੱਚ ਕਹਿ ਰਿਹਾ ਹੈ। ਇਸ ਫਿਲਮ ਦਾ ਵਿਰੋਧ ਹੀ ਕਿਉਂ ਕਿ ਪਹਿਲਾਂ ਵੀ ਇਹ ਪਿਛੜਾ ਬਣਦੀਆਂ ਰਹਿ ਗਈ ਹੈ। ਇਸ ਫਿਲਮ ਦਾ ਵਿਰੋਧ ਕਿਉਂ ਨਹੀਂ ਗਿੱਪੀ ਗਰੇਵਾਲ ਦੀਆਂ ਕਿੰਨੀਆਂ ਫਿਲਮਾਂ ਬਣੀਆਂ ਹੁਣ ਤੱਕ ਇਹਦਾ ਵਿਰੋਧ ਕੀਤਾ ਸੀ। ਵਿਰੋਧ ਗਿੱਪੀ ਗਰੇਵਾਲ ਨਾਲ ਨਹੀਂ ਆਪਾਂ ਬਾਈ ਸਾਰੇ ਕਲਾਕਾਰਾਂ ਨਾਲ ਨਹੀਂ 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 ਨਾ ਗਿੱਪੀ ਗਰੇਵਾਲ ਦਾ ਵਿਰੋਧ ਆ ਨਾ ਸਿਨੇਮੇ ਨਾਲ ਵਿਰੋਧ ਆ। ਸਾਡਾ ਵਿਰੋਧ ਆ ਸਿੱਖ ਕਰੈਕਟਰ ਨੂੰ ਨਿਭਾਉਣ ਵਾਲੇ ਲੋਕਾਂ ਨਾਲ। ਸਾਡਾ ਵਿਰੋਧ ਸਿਨੇਮੇ ਨਾਲ ਨਹੀਂ ਆ। ਸਾਡਾ ਵਿਰੋਧ ਗਿੱਪੀ ਗਰੇਵਾਲ ਨਹੀਂ ਨਹੀਂ ਆ। ਸਾਡਾ ਵਿਰੋਧ ਉਸ ਮਸਲੇ ਨਾਲ ਆ ਜਿਹੜਾ ਮੈਂ ਤੁਹਾਨੂੰ ਕਹਿ ਰਿਆਂ ਕਿ ਇੱਕ ਮੋਨਾ ਕੋਨਾ ਬੰਦਾ ਸ੍ਰੀ ਸਾਹਿਬ ਪਾ ਕੇ ਇਹ ਹੁਣ ਰੈਸਟ ਕਰ ਲਈ ਜਾ ਰਿਹਾ ਹੈ